ਤੁਰਦਾ ਜਿਉਣਿਆਂ ਜਨਾਂ ਚੋਂ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ, ਤੁਰਦਾ ਜਿਉਣਿਆਂ ਜਨਾਂ ਚੋਂ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ, ਤੁਰਦਾ ਜਿਉਣਿਆਂ ਜਨਾਂ ਚੋਂ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ। ਆ ਤੇਰੇ ਨਾਲ ਮਸਾਣੀ ਚੱਲੇ ਤਈ ਹੋ ਗਈ ਬੱਲੇ ਬੱਲੇ, ਏਦਾਂ ਤੁਰਦੀ ਮਾਰ ਕੇ ਹੱਲੇ। ਖੇਤ ਮਲਵਾਵਾਂ, ਖੇਤ ਮਲਵਾਵਾਂ, ਤੁਰਦਾ ਜਿਉਣਿਆਂ ਜਨਾਂ ਚੋਂ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ, ਜਨਾਂ ਤੋਂ ਤੁਰਦਾ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ। ਉਹ ਤੇਰੇ ਚੱਲ ਦੁਆਰੇ ਆਵਾਂ, ਤੇਰੇ ਹਾਰ ਫੁੱਲਾਂ ਦੇ ਪਾਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ। ਖੇਤ ਮਲਵਾਵਾਂ, ਖੇਤ ਮਲਵਾਵਾਂ, ਤੁਰਦਾ ਜਿਉਣਿਆਂ ਜਨਾਂ ਚੋਂ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ, ਜਨਾਂ ਤੋਂ ਤੁਰਦਾ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ। ਆ ਗੋਲੀ ਮਾਰ ਖਰਾੜਾ ਚੜ੍ਹਦੀ, ਕਿਤੇ ਖਰੀਆਂ ਗੱਲਾਂ ਕਰਦੀ, ਜਸਵੇਂ ਗੱਲ ਸ਼ੇਖ ਦੇ ਕਰਦੀ। ਖੇਤ ਮਲਵਾਵਾਂ, ਖੇਤ ਮਲਵਾਵਾਂ, ਜਿਉਣਿਆਂ ਜਨਾਂ ਚੋਂ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ, ਤੁਰਦਾ ਜਿਉਣਿਆਂ ਜਨਾਂ ਚੋਂ ਬਈ ਖੇਤ ਮਲਵਾਵਾਂ, ਖੇਤ ਮਲਵਾਵਾਂ। ਅੱਖ ਨੀ ਮੁੰਦਰਾ ਬਲੌਰੀ ਤੇਰੇ ਲੱਗੇ ਦੰਦ ਕਮਾਂਦੇ।
ਬੋਲ ਖਵਾਜਾ।
ਸਦਾ ਹੀ ਜੈ।
ਬੋਲ ਮਾਤਾ ਕਾਲੀ।
ਸਦਾ ਹੀ ਜੈ।
ਬੋਲ ਮਾਤਾ ਮਸਾਣੀ।
ਸਦਾ ਹੀ।
ਬੋਲ ਮਾਤਾ ਸ਼ਾਂਤ।
ਸਦਾ ਹੀ ਜੈ।
ਬੋਲ ਗੱਦੀ ਵਾਲੇ ਸਾਧ।
ਸਦਾ ਹੀ ਜੈ।
ਬੋਲ ਆਪਦੇ ਆਪਦੇ ਵਿੱਚ।
ਸਦਾ ਹੀ ਜੈ।
ਬੋਲ ਸੱਚੇ ਦਰਬਾਰ।
ਸਦਾ ਹੀ ਜੈ।
ਬੋਲ ਸੱਚੇ ਦਰਬਾਰ।
ਸਦਾ ਹੀ ਜੈ। ਮੇਰੇ ਬਾਬੇ ਦੇ, ਮੇਰੇ ਬਾਬੇ ਦੇ, ਜੱਟਾਂ ਵਾਲੇ ਦੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਹੁਲਾਰੇ ਲੈਂਦੀਆਂ। ਮੇਰੇ ਬਾਬੇ ਦੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਹੁਲਾਰੇ ਲੈਂਦੀਆਂ। ਜੋਗੀਆਂ ਦੇ ਕੰਨਾਂ ਵਿੱਚ ਕੰਨ ਦੀਆਂ ਮੁੰਦਰਾਂ, ਜੋਗੀਆਂ ਨੂੰ ਖੈਰ ਪਾਉਣ ਆਈ ਮਾਤਾ ਸੁੰਦਰਾਂ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਜੋਗੀਆਂ ਨੂੰ ਖੈਰ ਪਾਉਣ ਆਈ ਮਾਤਾ ਸੁੰਦਰਾਂ।
ਓ ਜੋਗੀਆਂ ਨੂੰ ਖੈਰ ਪਾਉਣ ਆਈ ਮਾਤਾ ਸੁੰਦਰਾਂ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਜੋਗੀਆਂ ਨੂੰ ਖੈਰ ਪਾਉਣ ਆਈ ਮਾਤਾ ਸੁੰਦਰਾਂ।
ਜੋਗੀਆਂ ਨੂੰ ਖੈਰ ਪਾਉਣ ਆਈ ਮਾਤਾ ਸੁੰਦਰਾਂ।
ਮੇਰੇ ਬਾਬੇ ਦੇ ਜੰਡਾਂ ਵਾਲੇ ਦੇ, ਵੇ ਬਾਬੇ ਦੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਲਾਰੇ ਲੈ।
ਮੁੰਦਰਾਂ ਹਲਾਰੇ ਲੈਂਦੀਆਂ ਮੇਰੇ
ਮੇਰੇ ਬਾਬੇ ਦੇ ਕੰਨਾਂ ਦੇ ਵਿੱਚ ਪਾਈਆਂ।
ਮੁੰਦਰਾਂ ਹਲਾਰੇ ਲੈਂਦੀਆਂ।
ਫਿਰ ਕਿਸੇ ਮੇਰੀ ਭੈਣ ਨੇ ਘਰ ਦੇ ਕਣ ਸੱਦ ਲਿਆ।
ਘਰ ਦੇ ਕਾਣੇ ਵੀ ਕਿਸੇ ਭੈਣ ਨੇ ਘਰ ਦੇ ਕੰਮ ਬਾਰੇ ਪੁੱਛਣਾ ਹੋਵੇ
ਘਰ ਬਾਰੇ ਪੁੱਛਣਾ ਹੋਵੇ ਭਾਈ।
ਹਾਜ਼ਰ ਹਨ ਜੀ, ਇੱਥੇ ਕਰ ਦਿਓ ਭੈਣੇ।
ਘਰ ਦੇ ਕਣ ਆ ਭੈਣੇ, ਸਰੀਰ ਦੇ ਵੀ ਕਣ ਹੈ।
ਹਾਂਜੀ। ਹਾਂਜੀ। ਹਾਂਜੀ।
ਸੁਮਨ ਕੌਣ ਆ ਤੁਹਾਡੇ?
ਮਾਮੀ।
ਮਾਮੀ। ਚੱਲ
ਚਲੋ ਭਾਈ।
ਉਹ ਤੇਰੀ ਪੌਣ ਮਾਰਦੀ ਗੇੜੇ ਆ ਜਾਂ ਮਾਰ ਕਦੀ ਤੇ ਗੇੜੇ।
ਤੇਰੀ ਪੌਣ ਮਾਰਦੀ ਗੇੜੇ ਆ ਜਾ ਮਾਰ ਕਦੀ ਤੇ ਗੇੜੇ।
ਤੇਰੀ ਪੌਣ ਮਾਰਦੀ ਗੇੜੇ ਆ ਜਾਂ ਮਾਰ ਕਦੀ ਤੇ ਗੇੜੇ।
ਤੇਰੀ ਪੌਣ ਮਾਰਦੀ ਗੇੜੇ ਆ ਜਾ ਮਾਰ ਕਦੀ ਤੇ ਗੇੜੇ।
ਤੈਨੂੰ ਰੋਕਣ ਵਾਲੇ ਕਿਹੜੇ ਤੇ ਮੁੰਦਰਾਂ ਹਲਾਰੇ ਲੈਂਦੀਆਂ।
ਮੇਰੇ ਸਾਧ ਦੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਹਲਾਰੇ ਲੈਂਦੀਆਂ।
ਉਹ ਜੰਡਾਂ ਵਾਲੇ ਦੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਹਲਾਰੇ ਲੈਂਦੀਆਂ।
ਮੁੰਦਰਾਂ ਹਲਾਰੇ ਲੈਂਦੀਆਂ।
ਨਾਲ ਸਰੀਰ ਦੇ ਵੀ ਕਣ ਆ ਭੈਣੇ।
ਹਾਂਜੀ।
ਤੇਰਾ ਸਰੀਰ ਨਹੀਂ ਠੀਕ ਰਹਿੰਦਾ?
ਹਾਂਜੀ।
ਘਰ ਵਿੱਚ ਹੋਰ ਕੌਣ ਆ ਜਿਹਦਾ ਸਰੀਰ ਠੀਕ ਨਹੀਂ ਰਹਿੰਦਾ?
ਬਸ।
ਕਾਲਾ ਸਕੈਚ ਲਿਆ, ਕਾਲਿਆ।
ਹੈਂ?
ਮੇਰੀ ਆ ਦਿੱਕਤ।
ਤੇਰੇ ਜ਼ਿਆਦਾ ਦਿੱਕਤ।
ਹਾਂਜੀ।
ਘਰ ਦੇ ਵਿੱਚ ਵਰਾਗ ਕਿਹਨੂੰ ਭਰਦਾ ਭੈਣੇ? ਰੋਂਦਾ ਕੌਣ ਰਹਿੰਦਾ? ਘਰੋਂ ਨਿਕਲ ਕੌਣ ਜਾਂਦਾ? ਗੁੱਸਾ ਘਬਰਾਹਟ ਕਿਹਨੂੰ ਹੁੰਦੀ?
ਓ ਵਾਹਿਗੁਰੂ ਸੱਚੇ ਪਾਤਸ਼ਾਹ ਭਲਾ।
ਤੈਨੂੰ ਹੁੰਦੀ ਹੈ ਤੇ ਰੋਣ ਵੀ ਲੱਗ ਜਾਂਦੀ।
ਹਾਂਜੀ।
ਪਿੰਡੇ ਤੇ ਨੀਲ ਵੀ ਪੈ ਜਾਂਦੇ ਆ?
ਨਹੀਂ।
ਨਹੀਂ ਪੈਂਦੇ?
ਹਾਂਜੀ।
ਸਿਰ ਦਰਦ ਕਰਦਾ?
ਹਾਂਜੀ।
ਬੰਨ ਕੇ ਪੈ ਜਾਂਦੀ ਐ?
ਹਾਂ, ਨਹੀਂ।
ਨਹੀਂ ਕਦੇ ਬੰਨਿਆ?
ਨਹੀਂ।
ਦਵਾਈਆਂ ਬਹੁਤ ਖਾ ਲੀਆਂ।
ਹਾਂਜੀ।
ਹੁਣ ਤੂੰ ਪੁੱਛਦੀ ਆ ਵੀ ਮੇਰੇ ਘਰ ਦੀ ਕੀ ਕਹਾਣੀ ਹੈ? ਗਾਂਹ ਨੂੰ ਹੱਥ ਪਾਉਣੀ ਐ, ਪਛਾਣ ਨੂੰ ਜਾਂਦਾ।
ਹਾਂਜੀ। ਹਾਂਜੀ।
ਬੋਲੋ, ਸਹੀ ਗੱਲ ਹੈ?
ਬਿਲਕੁਲ ਸਹੀ। ਹਾਂਜੀ।
ਚੱਲ
ਓਏ ਬੰਦਾ ਮਾਰਦਾ ਵਾਜਾ ਬਾਬਾ, ਸਮਝ ਮੈਨੂੰ ਕੋਈ ਆਉਂਦੀ ਨਾ।
ਓ ਬੰਦਾ ਮਾਰਦਾ ਵਾਜਾ ਬਾਬਾ, ਸਮਝ ਮੈਨੂੰ ਕੋਈ ਆਉਂਦੀ ਨਾ।
ਉਹ ਡਰਦੀ ਮਾਰੀ ਇਹ ਤਾਂ ਬਾਬਾ ਪੈਰ ਪੁੰਜੇ ਵੀ ਲਾਉਂਦੀ ਨਾ।
ਓ ਡਰਦੀ ਮਾਰੀ ਇਹ ਤਾਂ ਬਾਬਾ ਪੈਰ ਪੁੰਜੇ ਵੀ ਲਾਉਂਦੀ ਨਾ।
ਉਹ ਡਰਦੀ ਮਾਰੀ ਇਹ ਤਾਂ ਬਾਬਾ ਪੈਰ ਪੁੰਜੇ ਵੀ ਲਾਉਂਦੀ ਨਾ।
ਓ ਡਰਦੀ ਮਾਰੀ ਬਾਬਾ ਇਹ ਤਾਂ ਪੈਰ ਪੁੰਜੇ ਵੀ ਲਾਉਂਦੀ ਨਾ।
ਮੇਰੇ ਬਾਬੇ ਦੇ।
ਚਿਰਾਗ ਕੌਣ ਲਾਉਂਦਾ ਭੈਣੇ ਤੁਹਾਡੇ ਘਰੇ? ਜੋਤ ਜਗਦੀ ਹੈ।
ਪਹਿਲਾਂ ਲਾਉਂਦੇ ਸੀ, ਪਰ ਹੁਣ ਨਹੀਂ ਲਾਉਂਦੇ।
ਬਖਸ਼ਾਏ ਆ ਕਿਸੇ ਤੋਂ?
ਨਹੀਂ।
ਕਿਉਂ, ਐਵੇਂ ਛੱਡਤੇ?
ਹਾਂਜੀ।
ਨਹਿਰ ਚ ਤਾਰਿਆਂ ਦੇ?
ਨਹੀਂ, ਨਹਿਰ ਤਾਂ ਨਹੀਂ ਤਾਰੇ।
ਬੋਲੋ ਬਾਈ, ਕਿੱਧਰ ਗਏ ਚਿਰਾਗ?
ਅੱਗੇ ਆ ਜਾ ਵੀਰੇ।
ਘਰੇ ਹੀ ਪਏ ਆ?
ਹਾਂਜੀ।
ਹੈਂ?
ਹਾਂਜੀ।
ਤੁਹਾਡੇ ਕੋਈ ਮੁੰਡਾ ਵੀ ਰੁੱਸ ਜਾਂਦਾ?
ਹਾਂਜੀ।
ਵੱਡੇ ਭਰਾ ਦਾ ਮੁੰਡਾ ਰੁੱਸ ਜਾਂਦਾ।
ਹਾਂਜੀ।
ਜਿਹੜਾ ਤੈਨੂੰ ਨਾਂ ਦੱਸਿਆ, ਇਹ ਕੀ ਲੱਗਦੀ ਸੀ?
ਮਾਮੀ।
ਮਾਮੀ ਸੱਸ?
ਨਹੀਂ।
ਕਿ ਮਾਮੀ ਤੇਰੀ?
ਆਪਣੀ ਮਾਮੀ, ਹਾਂਜੀ।
ਤੇਰੀ ਮਾਮੀ।
ਹਾਂਜੀ।
ਕਾਲਜੇ 'ਚ ਦਰਦ ਕਿਹਦੇ ਹੁੰਦਾ ਭੈਣੇ?
ਕਾਲਜੇ ਮੇਰੇ ਹੀ ਹੁੰਦਾ ਹੈ।
ਵੱਖੀ 'ਚ ਵੀ ਦਰਦ ਹੋਣ ਲੱਗ ਜਾਂਦਾ?
ਹਾਂਜੀ।
ਕਦੇ ਖੱਬੀ ਲੱਤ ਦੁਖਦੀ ਹੈ, ਕਦੇ ਸੱਜੀ ਦੁਖਦੀ ਹੈ।
ਹਾਂਜੀ, ਬਿਲਕੁਲ। ਹੁਣੇ ਵੀ ਦੁਖਦੀ ਹੈ, ਹਾਂਜੀ।
ਪੱਕੀ ਗੱਲ ਆ? ਚੱਲ ਬਾਈ।
ਨੀ ਮਸਾਣੀ ਮਸਾਣਾ ਦੀ ਏ ਰਾਣੀਏ, ਕਰਦਾ ਤੇਰੀਆਂ ਬੇਨਤੀਆਂ।
ਓ ਮਸਾਣੀਏ ਕੱਲਰ ਦੀਏ ਰਾਣੀਏ, ਕਰਦਾ ਤੇਰੀਆਂ ਬੇਨਤੀਆਂ।
ਨੀ ਮਸਾਣੀਏ ਮਸਾਣਾ ਦੀ ਏ ਰਾਣੀਏ, ਕਰਦਾ ਤੇਰੀਆਂ ਬੇਨਤੀਆਂ। ਹੋ।
ਸੋਡੇ ਕੋਈ ਪੌਣ ਵੀ ਭਰਦਾ ਸੀ?
ਨਹੀਂ।
ਦੰਦਲ ਪੈ ਜਾਂਦੀ ਹੋਵੇ। ਇਹ ਚਾਂਸ ਕਿਹਨੂੰ ਬਣਦਾ? ਚਿਰਾਗ ਕਿੱਧਰ ਗਏ ਬਾਈ? ਚਿਰਾਗ ਕਿੱਥੇ ਰੱਖਦੇ ਤੁਸੀਂ?
ਹੈਲੋ।
ਕਿਹਦੇ ਲਾਉਂਦੇ ਸੀ ਚਿਰਾਗ? ਬਜਰੰਗ ਬਲੀ ਦੇ। ਮੰਨੀ ਵੀ ਦਿੰਦੇ ਸੀ ਉਹਦੀ ਕਿ ਬੂੰਦੀ ਦਾ ਪ੍ਰਸ਼ਾਦ ਵੰਡਦੇ ਸੀ?
ਹਾਂ, ਬੂੰਦੀ ਦਾ।
ਹੁਣ ਹਟ ਕੇ ਮੰਨਣੋਂ?
ਪ੍ਰਸ਼ਾਦ ਮਤਲਬ ਵੰਡਦੇ, ਜੋਤ ਨਹੀਂ ਲਾਉਂਦੇ, ਚਿਰਾਗ ਨਹੀਂ ਲਾਉਂਦੇ।
ਜੋਤ ਨਹੀਂ ਲਾਉਂਦੇ ਹੈਂ? ਇੱਕ ਮੰਗਲਵਾਰ ਚੂਰਮਾ ਕਿਹਦਾ ਦਿੰਦੇ ਸੀ ਤੁਸੀਂ? ਚੂਰੀ ਕੁੱਟ ਕੇ ਦਿੰਦੇ ਸੀ?
ਪਹਿਲਾਂ ਸ਼ਾਇਦ ਕੁੱਟੀ ਸੀ ਜੋ ਲੈ, ਹਾਂਜੀ, ਇੱਕ ਵਾਰ।
ਕਿਹਦੀ ਦਿੰਦੇ ਸੀ ਭੈਣੇ ਇਹ?
ਇਹ ਬਾਬੇ ਨੂੰ ਪ੍ਰਸ਼ਾਦ ਹੀ ਚੜਾਇਆ ਸੀ ਚੂਰਮੇ ਦਾ।
ਬਾਬੇ ਨੂੰ ਪ੍ਰਸ਼ਾਦ ਚੜਾਇਆ।
ਹਾਂਜੀ ਜੀ।
ਕਿੰਨਾ ਟਾਈਮ ਹੋ ਗਿਆ ਭੈਣੇ?
ਇਹ 4-5 ਸਾਲ ਹੋ ਗਏ।
ਹੈਂ?
ਹੁਣ ਤਾਂ
ਰੋਹਿਤ ਕੌਣ ਹੈ ਤੁਹਾਡੇ?
ਆਪਣੇ ਹੈ ਨੀ, ਭੂਆ ਦਾ ਮੁੰਡਾ ਹੈ।
ਚੱਲ ਬਈ, ਭੂਆ ਦਾ ਮੁੰਡਾ।
ਓ ਰੋਈਆਂ ਦੇ ਵਿੱਚ ਰੰਗਾਂ ਦੇ ਗੁਣ ਜਗਦੇ ਖਸਮ ਲੰਗਾਂ ਦੇ ਤੇਰੇ ਦਰ ਤੇ ਵਾਂਦੇ।
ਹੁਣ ਭੈਣੇ ਚਿਰਾਗ ਲਾਉਣੇ ਆ ਦੁਬਾਰੇ, ਲਾਉਣੀ ਹੈ ਜੋਤ।
ਬਾਬਾ ਜੀ, ਸਾਡੇ ਕੋਲ ਤਿੰਨ ਕੁੜੀਆਂ, ਮੁੰਡਾ ਹੁੰਦਾ ਫਿਰ ਲਾਉਂਦੇ, ਗਾਂਹ ਵੰਸ਼ ਵੱਧਦਾ ਤਾਂ।
ਪੀੜ੍ਹੀ ਨਹੀਂ ਤੁਰੀ।
ਹਾਂ, ਪੀੜ੍ਹੀ ਨਹੀਂ ਤੁਰੀ। ਕੁੜੀਆਂ ਕੁੜੀਆਂ ਵੀ ਕਰ ਸਕਦੀਆਂ।
ਹੋ ਸਕਦਾ ਤੇਰਾ ਇਹ ਵੀ ਅੱਗੇ ਆ ਜਾਂਦਾ ਕੰਮ।
ਹਾਂਜੀ।
ਕਿੰਨੇ ਸਾਲ ਹੋ ਗਏ ਜੋਤ ਛੱਡੀ ਨੂੰ? ਚਾਲੀਸਾ ਵੀ ਪੜ੍ਹਦੀ ਸੀ?
ਹਾਂਜੀ, ਪੜ੍ਹਦੀ ਪੜ੍ਹਦੀ ਸੀ।
ਹੈਂ? ਹੁਣ ਕੀ ਹੋ ਗਿਆ?
ਹੁਣ ਜੀ ਮੈਂ ਘਰ ਦਿੱਕਤ ਆਉਣ ਲੱਗ ਗਈ, ਵਿੱਚ ਚਿਰਾਗ ਹੀ ਨਹੀਂ ਛੱਡਦੇ।
ਉਹ ਚਾਲੀਸਾ ਪੜ੍ਹਨ ਨਾਲ ਤਾਂ ਕੁਛ ਨਹੀਂ ਹੋਇਆ।
ਹਾਂਜੀ।
ਉਹ ਤਾਂ ਤੈਨੂੰ ਪੜ੍ਹਨੀ ਹੈ।
ਹਾਂਜੀ, ਪੜੂੰਗੀ ਜ਼ਰੂਰ ਬਾਬਾ, ਪੜੂੰਗੀ ਜ਼ਰੂਰ।
ਹੈਂ? ਬਜਰੰਗ ਬਲੀ ਦੀ ਸੁੱਖ ਸੁੱਖ ਲਾ।
ਹਾਂਜੀ।
ਅੱਗੇ ਬਹੁਤ ਸੁੱਖੀਆਂ ਤੂੰ, ਨਹੀਂ ਪੂਰਾ ਹੋਇਆ ਤੇਰਾ।
ਨਹੀਂ ਹੋਇਆ।
ਸੁੱਖ ਦੀਆਂ ਸੁੱਖਾਂ ਨਹੀਂ ਹੁੰਦੀਆਂ ਪੂਰੀਆਂ।
ਹਾਂਜੀ। ਨਹੀਂ ਹੁੰਦੀਆਂ।
ਲੈ ਅੱਜ ਤੋਂ ਤੀਜੇ ਦਿਨ ਹੀ ਤੇਰਾ ਸਰੀਰ ਠੀਕ ਹੋ ਜੂ।
ਠੀਕ ਹੈ।
ਬੋਲੋ ਜੈ ਬਜਰੰਗ ਬਲੀ ਦੀ।
ਬਾਬਾ ਜੀ ਕੌਣ?
ਚੱਲ। ਬਾਬਾ ਕਹਿੰਦਾ ਘਰ ਦੇ ਵਿੱਚ ਕੋਈ ਤਵੀਤ ਵੀ ਪਏ ਆ ਕਿ?
ਹਾਂਜੀ, ਪਏ ਆ।
ਹੈਂ? ਇੱਕ ਤਾਂ ਉਹਨਾਂ ਨੂੰ ਰਫਾ ਦਫਾ ਕਰ ਦੇ, ਤੇਰੇ ਘਰ ਦੀ ਕਹਾਣੀ ਸੁਧਰ ਜੂਗੀ।
ਹਾਂਜੀ। ਠੀਕ ਹੈ।
ਠੀਕ ਹੈ?
ਠੀਕ ਹੈ ਜੀ।
ਮੱਥਾ ਟੇਕਦੇ ਸਾਜੀਆਂ ਨੂੰ, ਚਾਰ ਲੱਡੂ ਤੇ ਤੇਲ ਲੈ ਕਰਵਾ ਲਾ ਬਾਬੇ।
ਹਾਂਜੀ।
ਅਗਰਬੱਤੀ ਤੇ ਚਾਰ ਲੱਡੂ ਅਗਰਬੱਤੀ ਤੇ।
ਚੱਲ
ਜੀਓ।
ਫਿਰ ਕਿਸੇ ਮੇਰੇ ਵੀਰ ਨੇ ਨੌਕਰੀ ਦੇ ਕੰਮ।
ਨੌਕਰੀ ਬਾਰੇ ਜੀ, ਨੌਕਰੀ ਦੇ ਕੰਮ।
ਨੌਕਰੀ ਬਾਰੇ ਪੁੱਛਣਾ ਵੀ ਜੀ।
ਆ ਜਾ ਵੀ ਆ, ਤੂੰ ਲੱਗਣਾ ਨੌਕਰੀ? ਆ ਜਾ ਆ ਜਾ ਆ ਜਾ ਆ ਜਾ
ਚਲੋ ਆ ਗਿਆ ਪਹਿਲੀ ਵਾਰੀ ਆਇਆ ਵੀ ਮੈਨੂੰ ਤਾਂ ਪਹਿਲੀ ਵਾਰੀ ਲੱਗਦਾ ਹੈ।
ਆ ਜਾ ਆ ਜਾ। ਨੌਕਰੀ ਵੱਜ ਵੱਜ ਕੇ ਆ ਇੱਥੇ।
ਦੂਜੀ ਵਾਰ ਆਇਆ।
ਤੁਹਾਡਾ ਮੁੰਡਾ ਤਾਂ ਬਾਹਰ ਨਹੀਂ ਗਿਆ, ਉਹ ਕੌਣ ਆ?
ਨਹੀਂ, ਉਹ ਇਹ ਤੋਂ ਵੱਡਾ ਹੈਗਾ।
ਇਹ ਵੀ ਤੁਹਾਡਾ ਹੀ ਆ?
ਇਹ ਪਹਿਲੀ ਵਾਰ ਇੱਥੇ ਆਉਂਦਾ, ਘੱਟ ਹੀ ਆਉਂਦਾ।
ਮੈਂ ਤਾਂ ਅੱਜ ਵੇਖਿਆ ਭਾਈ। ਇਹ ਕਿੱਥੇ ਲੁਕਿਆ ਰਿਹਾ? ਨਾਲ ਹੀ ਉਦੋਂ ਇਹਨੂੰ ਪੇਟ ਪਾਉਣ ਦੇ ਨਾਲ ਹੀ ਲਪੇਟ ਦਿੰਦੇ ਜਹਾਜ਼ 'ਚ ਇਹਨੂੰ ਵੀ ਚੱਲ ਇੱਕ ਵਾਰੀ ਜੇਲ੍ਹ ਨੂੰ ਮਕਾਨ ਦਾ।
ਤੁਸੀਂ ਕਿਰਪਾ ਕਰੋਗੇ ਤਾਂ ਜਾਵੇਗਾ।
ਇਹ ਤਾਂ ਬੇਵਫਾਈ ਅੱਜ ਤੁਸੀਂ ਮੈਨੂੰ।
ਕੋਈ ਚੱਕਰ ਨਹੀਂ।
ਹੁਣ ਨੌਕਰੀ ਲੱਗਣਾ ਕਿ ਬਾਹਰ ਜਾਣਾ ਹੈ?
ਨੌਕਰੀ ਲੱਗਣਾ ਜੀ।
ਫੌਜੀ ਬਣਨਾ?
ਬਾਹਰ ਜਾਣ ਨੂੰ ਜੀ ਨਹੀਂ ਕਰਦਾ?
ਫੌਜੀ ਹੈ
ਬਾਹਰ ਜਾਣ ਨੂੰ ਜੀ ਨਹੀਂ ਕਰਦਾ?
ਕੋਰਟ ਦਾ ਪੇਪਰ ਹੈ ਜੀ, ਪ੍ਰੋਸੈਸ ਸਰਵਰ ਦਾ ਜੀ।
ਕੋਰਟ ਦਾ ਹੈ?
ਹਾਂਜੀ।
ਚੱਲ ਲਾ ਭਰ ਹੁਣ ਕੁੜੀਏ, ਵੇਖੀ ਕਿੰਨੇ ਨੰਬਰ ਘੱਟ ਹੈ।
ਓਏ ਚੱਲਦੀ ਮਸਾਣੀ ਤੇਰੇ ਨਾਲ ਵੇ ਪੀਰਾਂ ਵੇ, ਤੇਰੇ ਨਾਲ ਵੇ ਪੀਰਾਂ।
ਐਡੀ ਤੇਰੀ ਰੰਗ ਲਾਲ ਪੀਰਾ,
ਮਹਿੰਦੀ ਤੇਰੀ ਦਾ ਰੰਗ ਲਾਲ ਵੇ ਪੀਰਾ, ਮਹਿੰਦੀ ਤੇਰੀ ਦਾ ਰੰਗ ਲਾਲ ਵੇ ਪੀਰਾ। ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਪਿੱਛੇ ਬਹਿ ਜਾ। ਟੇਕਤਾ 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 ਬਾਬਾ।
ਟੇਕਤਾ ਦੋਰੇ ਟਿਕਾਉਣਾ ਹੋਰ।
ਵੇਖ ਲੈ, ਉਹ ਤਾਂ ਇੱਛਾ ਹੈਗੀ ਤੁਹਾਡੀ।
ਕਿਸੇ ਹੋਰ ਨੌਕਰੀ ਦੇ ਵੀ ਭਰੇ ਸੀਗੇ ਕਦੇ ਫਾਰਮ?
ਹਾਂਜੀ।
ਹੈਂ?
ਹਾਂਜੀ।
ਹਰ ਚੋਂ ਹੀ ਰਹਿ ਜਾਂਦਾ?
ਹਾਂਜੀ।
ਜਿਹੜੀ ਭਰਦਾ ਉਸੇ ਚੋਂ ਰਹਿ ਜਾਂਦਾ।
ਪੰਦਰਾਂ ਗੁਸਲਾਂ ਦੀ ਕੁੜੀ ਤੁਹਾਡੇ ਕੋਲੇ ਬੈਠੀ ਤੇ ਤੂੰ ਅੱਜ ਆਇਆ ਲੈ ਦੱਸ।
ਪੇਪਰ ਦੇ ਆਉਣਾ।
ਪੇਪਰ ਚ ਕਿਵੇਂ ਰਹਿ ਜੇ? ਨਿਕਲ ਜੂਗਾ। ਕੱਢ ਦਾਂਗੇ।
ਠੀਕ ਹੈ, ਬਹਿ ਜਾ, ਮੱਥਾ ਟੇਕ ਲੈ।
ਰੁਪਈਆ 100 ਲਿਆ ਏਦਾਂ ਕਰ।
ਸਾਜੀਆਂ ਮੱਥਾ ਟੇਕ।
100 ਰੁਪਈਆ ਲਿਆ ਕਰ ਮੇਰੇ ਕੋਲੇ, ਮੱਥਾ ਟੇਕਿਆ ਨਹੀਂ।
ਨੀਲੇ ਰੰਗ ਦਾ ਕੱਢ ਲੈ।
ਚਲੋ। ਓ ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ। ਓ ਤੇਰੀ ਲਹਿਰ ਫਕੀਰੀ ਵਾਲੀ ਬਾਬਾ ਨਿੱਕੇ ਹੁੰਦੇ ਨੇ ਲਾਲੀ।
ਕੱਲੇ ਨੂੰ ਲੱਗਣਾ ਕਿ ਹੋਰ ਨੂੰ ਨਾਲ ਲਵਾਉਣਾ?
ਹਾਂਜੀ।
ਇਹਨੇ ਕੱਲੇ ਨੂੰ ਲੱਗਣਾ ਕਿ ਨਾਲ ਹੋਰ ਨੂੰ ਵੀ ਲਵਾਉਣਾ?
ਕਿਰਪਾ ਕਰੋਗੇ ਤਾਂ ਹੋਰ ਵੀ ਲੱਗ ਜਾਣਗੇ।
ਮੈਂ ਤਾਂ ਉਹਨੂੰ ਪੁੱਛਣਾ, ਦੱਸ ਬਈ ਤੂੰ ਕਿੱਥੇ ਚੱਲਿਆ?
ਆ ਜਾਓ।
ਕੱਲੇ ਨੂੰ ਲੱਗਣਾ ਕਿ ਹੋਰ ਵੀ ਨਾਲ ਲੱਗਣ ਵਾਲਾ?
ਕਿਸੇ ਹੋਰ ਨੂੰ ਵੀ ਨਾਲ ਲਵਾਉਣਾ ਹੈ ਕਿ ਇਕੱਲੇ ਹੀ ਲੱਗਣਾ ਹੈ?
ਮੇਰਾ ਵੱਡਾ ਭਰਾ ਹੈ।
ਹੈਂ? ਉਹਨੂੰ ਛੱਡ, ਹੋਰ ਤੂੰ ਦੱਸ।
ਹੋਰ ਕਿਹਨੂੰ ਲਵਾਉਣਾ?
ਹੈਂ?
ਨਹੀਂ।
ਮੈਨੂੰ ਤਾਂ ਬਾਬਾ ਦਾ ਹੋਰ ਦੀਆਂ ਸਾਈਆਂ ਵਧਾਈਆਂ ਗਈਆਂ ਨਾਲ।
ਨਹੀਂ।
ਉਹ ਕੌਣ ਹੈ?
ਕੌਣ?
ਸਾਈਆਂ ਵਧਾਈਆਂ ਵਾਲੇ।
ਨਹੀਂ ਬਾਬਾ, ਕੋਈ ਨਹੀਂ।
ਤੇ ਮੈਂ ਕੱਢ ਦੇਣੀ ਇੰਨੇ ਜਾਣਿਆਂ ਚ, ਰੁਪਈਆ 100 ਹੋਰ ਲੈ ਲੂੰਗਾ।
ਕੋਈ ਗੱਲ ਨਹੀਂ।
ਇਹ ਵੇਖ ਲੈ।
ਆਂਦਾ ਕੋਈ ਗੱਲ ਨਹੀਂ, ਕੱਢ ਦੋ, ਕੱਢ ਦੋ।
ਕੱਢ ਦਈਏ?
ਹੋਰ।
ਬੰਦਾ ਤੂੰ ਆਪਦਾ ਨਾ ਤੁਹਾਡਾ।
10 10 ਨਾ 100 ਰੁਪਏ ਰੱਖ ਉੱਤੇ।
ਇੱਥੇ ਰੱਖ। ਫਿਰ ਕੱਢ ਦਾਂਗੇ। ਇਹ ਤਾਂ ਲੱਗ ਗਿਆ ਹੁਣ।
ਠੀਕ ਹੈ ਬਾਬਾ। ਇੱਕ ਬਾਬਾ ਜੀ ਉਹਨਾਂ ਦੀ ਪੁੱਛ ਆਈ ਦੁਬਾਰਾ ਤੋਂ, ਪਹਿਲੀ ਵਾਰ ਆਏ ਆ ਤੇ ਉੱਠੇ ਨਹੀਂ ਦੋ ਤਿੰਨ ਵਾਰੀ।
ਕੋਈ ਗੱਲ ਨਹੀਂ, ਕੱਢ ਦਿੰਦੇ ਪਹਿਲੀ ਵਾਰੀ। ਆਓ ਭਾਈ, ਕਿੱਥੋਂ ਆਏ?
ਆ ਜਾਓ।
ਆ ਜਾਓ।
ਵੇ ਤੁਰਦਾ ਜੋੜਿਆਂ ਜੜਾਂ ਚੋਂ ਬਈ ਖੇਤ ਬਣਵਾਵਾਂ, ਖੇਤ ਬਣਵਾਵਾਂ।
ਤੁਰਦਾ ਜੋੜਿਆਂ ਜੜਾਂ ਤੋਂ ਬਈ ਖੇਤ ਬਣਵਾਵਾਂ, ਖੇਤ ਬਣਵਾਵਾਂ।
ਤੁਰਦਾ ਜੋੜਿਆਂ ਜੜਾਂ ਚੋਂ ਬਈ ਖੇਤ ਬਣਵਾਵਾਂ, ਖੇਤ ਬਣਵਾਵਾਂ।
ਤੁਰਦਾ ਜੋੜਿਆਂ ਜੜਾਂ ਤੋਂ ਬਈ ਖੇਤ ਬਣਵਾਵਾਂ, ਖੇਤ ਬਣਵਾਵਾਂ।
ਤੇਰੇ ਨਾਲ ਮਸਾਣੀ ਬਈ, ਤੇਰੇ ਨਾਲ ਮਸਾਣੀ ਬਈ, ਜਿਹਦੇ ਨਾਂ ਦੀ ਛਾਵਾਂ ਛਾਵਾਂ। ਤੁਰਦਾ ਜੋੜਿਆਂ ਜੜਾਂ ਚੋਂ ਬਈ ਖੇਤ ਬਣਵਾਵਾਂ, ਖੇਤ ਬਣਵਾਵਾਂ।
ਤੁਰਦਾ ਜੋੜਿਆਂ ਜਣਾ ਚੋਂ ਪਈ ਖੇਤ ਮਲ ਬਾਵਾ, ਖੇਤ ਮਲ ਬਾਵਾ।
ਪਹਿਲੀ ਵਾਰ ਆਏ ਬਾਈ?
ਹਾਂਜੀ।
ਨਾਲ ਆ ਭੈਣੇ ਹੈ? ਕੀ ਰਿਸ਼ਤਾ?
ਘਰ ਦੇ ਮੇਰੇ।
ਦੋਨੇ ਜੀ ਮੁੰਡੇ ਦਾ ਪੁੱਛਣਾ ਹੈ?
ਹਾਂਜੀ। ਹਾਂਜੀ।
ਹੈ ਮੁੰਡਾ ਠੀਕ ਨਹੀਂ ਰਹਿੰਦਾ?
ਨਹੀਂ ਜੀ, ਚੱਲਦਾ ਨਹੀਂ ਸਹੀ, ਜਨਮ ਟਾਈਮ ਤੋਂ ਨਹੀਂ ਠੀਕ।
ਤੁਰਦਾ ਨਹੀਂ?
ਹਾਂ, ਤੁਰਦਾ ਨਹੀਂ।
ਠੀਕ ਨਹੀਂ ਰਹਿੰਦਾ ਮਤਲਬ।
ਠੀਕ ਨਹੀਂ ਰਹਿੰਦਾ, ਚੱਲਦਾ ਨਹੀਂ ਸਹੀ, ਵਿੰਗਾ ਟੇਢਾ ਚੱਲਦਾ।
ਹੋਰ ਕੌਣ ਆ ਇਸ ਤਰ੍ਹਾਂ ਤੁਹਾਡੇ ਪਰਿਵਾਰ ਦੇ ਵਿੱਚ?
ਹੋਰ ਕੋਈ ਨਹੀਂ ਜੀ ਹੈਗਾ।
ਬੇਲਾਦ ਕੌਣ ਹੈ?
ਬੇਲਾਦ ਵੀ ਕੋਈ ਨਹੀਂ।
ਬੱਚਾ ਨਹੀਂ ਹੈਗਾ ਕਿਸੇ ਦੇ?
ਉਹ ਮੇਰੇ ਸਹੁਰੇ ਪਰਿਵਾਰ ਚੋਂ ਆ।
ਕੌਣ ਹੈ?
ਚਾਚਾ ਇਹਨਾਂ ਦਾ, ਗੋਦ ਲਿਆ ਉਹਨੇ ਬੱਚਾ ਦਾ।
ਚੱਲ ਬਈ।
ਕਾਲੇ ਰੁੱਸਿਆ ਖੇਤ ਮਲ ਬਾਵਾ, ਦਰ ਦਰ ਫਿਰਾਂ ਭੜਕੀ।
ਤੇਰਾ ਰੁੱਸਿਆ ਖੇਤ ਮਲ ਬਾਵਾ, ਦਰ ਦਰ ਫਿਰਾਂ ਭੜਕੀ।
ਕਿੰਨੇ ਸਾਲ ਦਾ ਹੋ ਗਿਆ ਭਾਈ?
11 ਸਾਲ ਦਾ ਹੋ ਗਿਆ।
11 ਸਾਲ ਦਾ ਹੋ ਗਿਆ। ਬੋਲਦਾ?
ਬੋਲਦਾ ਪੂਰਾ ਸਹੀ ਹੈ ਜੀ।
ਮੂੰਹ ਚੋਂ ਥੁੱਕ ਵੀ ਡਿੱਗਣ ਲੱਗ ਜਾਂਦਾ?
ਕਦੀ ਕਦੀ ਡਿੱਗਦਾ, ਉਹ ਦਵਾਈ ਲਈ ਉਹ ਹਟ ਗਿਆ ਸੀ।
ਤੁਰਿਆ ਨਹੀਂ ਜਾਂਦਾ?
ਹਾਂ, ਤੁਰਿਆ ਨਹੀਂ ਜਾਂਦਾ।
ਦਵਾਈਆਂ ਬਹੁਤ ਦਵਾ ਲੀਆਂ?
ਬਹੁਤ ਜ਼ਿਆਦਾ ਜੀ।
ਬਾਬੇ ਖੇਤਰਪਾਲ ਨੂੰ ਮੰਨਦੇ ਆ?
ਨਹੀਂ ਜੀ।
ਮਲੇਰਕੋਟਲੇ ਵਾਲੇ ਨੂੰ?
ਨਹੀਂ ਜੀ।
ਪਿੱਤਰਾਂ ਨੂੰ?
ਕਿਸੇ ਨੇ ਨਹੀਂ, ਗੁਰੂ ਗ੍ਰੰਥ ਸਾਹਿਬ ਇੱਕ ਗੁਰਦੁਆਰਾ ਸਾਹਿਬ ਹੀ ਜਾਂਦੇ ਜੀ ਬਸ।
ਤਾਂ ਡਰ ਲੱਗਦਾ ਇੱਥੇ?
ਨਹੀਂ ਜੀ, ਮੈਂ ਪਹਿਲੀ ਵਾਰ ਆਇਆ।
ਪਹਿਲੀ ਵਾਰ ਆਇਆ। ਕਣ ਵਾਰ ਕੇ ਲੈ ਕੇ ਆਇਆ ਸੀ?
ਹਾਂਜੀ।
ਹੂੰ।
ਹਾਂਜੀ।
ਤੁਹਾਡੇ ਵੱਖੀ 'ਚ ਦਰਦ ਕਿਹਦੇ ਹੁੰਦਾ?
ਉਹ
ਤੁਹਾਡੀ ਦਰਾਣੀ ਦੇ?
ਹਾਂਜੀ।
ਹੈਂ? ਵੀਰਪਾਲ ਕੌਣ ਹੈ? ਸਰਬਜੀਤ ਜਾਂ ਵੀਰਪਾਲ?
ਉਹ ਗਵਾਂਢ ਆ ਜੀ ਸਾਡੇ।
ਚੱਲ ਬਈ। ਕੋਈ ਚੌਲ ਦੇ ਕੇ ਗਿਆ ਸੀ ਬਾਈ ਤੁਹਾਡੇ ਘਰੇ?
ਯਾਦ ਨਹੀਂ ਜੀ, ਦਿੱਤੇ ਹੋਣਗੇ।
ਹੂੰ।
ਯਾਦ ਨਹੀਂ ਗਾ, ਦਿੱਤੇ ਹੋਣਗੇ।
ਬੋਲੋ ਭੈਣੇ, ਕਈ ਰੰਗਾਂ ਦੇ ਚੌਲ ਦੇ ਕੇ ਗਿਆ ਸੀ ਕੋਈ?
ਯਾਦ ਨਹੀਂ ਉਸ ਤਰ੍ਹਾਂ ਦੇ, ਕਿਸੇ ਦੇ ਲੈਂਟਰ ਲੂੰਟਰ ਹੋਵੇ ਤੇ ਇਸ ਤਰ੍ਹਾਂ ਸਾਡੇ ਆ ਜਾਂਦੇ ਸਰੀਕੇ ਕਬੀਲੇ ਤੋਂ ਇਸ ਤਰ੍ਹਾਂ।
ਕਿੱਥੋਂ ਆਏ ਆ ਤੁਸੀਂ?
ਹਰੀਕੇ ਤੋਂ।
ਹਰੀ
ਤਰਨ ਤਾਰਨ।
ਹਰੀ ਕਾ ਪੱਤਨ।
ਚੌਲਾਂ 'ਚ ਖਵਾਇਆ ਭੈਣੇ ਮੁੰਡੇ ਨੂੰ।
ਠੀਕ ਹੈ ਜੀ।
ਠੀਕ ਹੈ। ਇੱਕ ਤੁਹਾਡਾ ਪਿੱਤਰ ਹੈ,
ਵੱਡ ਵਡੇਰਾ।
ਵੱਡ ਵਡੇਰਾ।
ਜੀ।
ਮੰਨਦੇ ਸੀ, ਹੁਣ ਮੰਨਣੋਂ ਹਟ ਗਏ।
ਮੁੰਡਾ ਚੱਲ ਪਊਗਾ ਤੁਹਾਡਾ ਸਹੀ।
ਸਹੀ ਤੁਰਨ ਲੱਗ ਪਿਆ। ਬਾਪੂ ਨੂੰ ਪੁੱਛ ਲਿਓ ਪਿੱਤਰ ਦਾ। ਪਿੱਤਰ ਕੁੰਡੀ ਕੋਈ ਗੱਲ ਨਹੀਂ, ਠੀਕ ਹੋ ਜਾ।
ਬਣਾ ਦੇ ਨਾਲ ਹੁਣੇ।
ਮੇਰੇ ਸਹੁਰਾ ਸਾਹਿਬ ਵੀ ਬਹੁਤ ਬਿਮਾਰ ਰਹਿੰਦੇ ਹੈਗੇ।
ਕਾਕੂ ਨੂੰ ਲੈ ਆਉਣਾ ਸੀ ਨਾ।
ਕੋਈ ਗੱਲ ਨਹੀਂ, ਇੱਥੇ ਲੈ ਆਓ ਉਹਨਾਂ ਨੂੰ, ਠੀਕ ਹੋ ਜਾਣ। ਬਾਪੂ ਤੋਂ ਕਰਵਾ
ਇੰਨਾ ਟਾਈਮ ਖੜਿਆ ਨਹੀਂ ਜਾਂਦਾ, ਉੱਚੀ ਸੁਣਦਾ ਉਹਨਾਂ ਨੂੰ।
ਇੱਥੇ ਬਹਿ ਜਾਣਗੇ ਚੌਂਕੀ 'ਚ। ਕੋਈ ਗੱਲ ਨਹੀਂ, ਮੱਥਾ ਟੇਕ ਦੋ, ਲੱਡੂ ਤੇ।
ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਵੇਖਦੀਆਂ ਜੀ।
ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਵੇਖਦੀਆਂ ਜੀ।
ਉਹ ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਵੇਖਦੀਆਂ ਜੀ।
ਫਿਰ ਕਿਸੇ ਮੇਰੇ ਵੀਰ ਦੇ ਘਰ ਦੇ ਕੰਮ ਪਾਏ ਆ, ਘਰ ਵਾਲੀ ਰੁੱਸ ਕੇ ਗਈ ਵੀ।
ਘਰ ਵਾਲੀ ਦੇ ਬਾਰੇ ਕਣ ਪਾਏ ਹੋਣ ਵੀ ਘਰ ਵਾਲੀ ਰੁੱਸ ਕੇ ਗਈ ਹੋਵੇ। ਹੈਗੇ ਬਈ ਤੁਹਾਡੇ ਜੀ?
ਤੁਸੀਂ ਇੱਥੇ ਕੁਰਸੀ ਲੈ ਲਓ, ਕੁਰਸੀ ਤੇ ਬਹਾ ਦਿਓ।
ਆ ਕੁਰਸੀ
ਬਹਿਣਾ ਵਿਚਾਰੇ ਬੱਚੇ ਨੂੰ ਔਖਾ, ਕੁਰਸੀ ਤੇ ਬਹਾਓ।
ਹਾਂਜੀ, ਹੈ ਬਈ ਕੋਈ?